ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਵਿੱਚ ਜਿੱਥੇ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਤੇ ਨਾਲ ਹੀ ਸ਼ਹਾਦਤਾਂ ਦੇ ਜਿਹੜੇ ਦਿਨ ਨੇ ਉਹਨਾਂ ਨੂੰ ਪੂਰੀ ਸਿੱਖ ਜਗਤ ਯਾਦ ਕਰ ਰਿਹਾ ਹੈ, ਨਮਨ ਕਰ ਰਿਹਾ ਉਹਨਾਂ ਸ਼ਹਾਦਤਾਂ ਨੂੰ, ਤੇ ਥਾਂ ਥਾਂ ਦੇ ਉੱਤੇ ਇਹਨਾਂ ਸ਼ਹਾਦਤਾਂ ਨੂੰ ਮੁੱਖ ਰੱਖ ਕੇ ਨਗਰ ਕੀਰਤਨ ਸਜਾਏ ਜਾ ਰਹੇ ਨੇ। ਤੇ ਉਹੀ ਨਗਰ ਕੀਰਤਨ ਅੱਜ ਜਿਸ ਰੂਪ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਕਦੇ ਮੋਰਿੰਡੇ ਦੀ ਜਿਹੜੀ ਕੈਦ ਸੀ ਉੱਥੋਂ ਫ਼ਤਹਿਗੜ੍ਹ ਸਾਹਿਬ ਤੱਕ, ਜਿੱਥੇ ਸਰਹੰਦ ਦੇ ਸੂਬੇ ਦੇ ਕੋਲ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਇਆ ਗਿਆ ਸੀ, ਉਸੇ ਤਰ੍ਹਾਂ ਅੱਜ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜੋ ਨਗਰ ਕੀਰਤਨ ਹੈ ਉਹ ਸਜਾਇਆ ਗਿਆ ਹੈ। ਗੰਗੂ ਦੀ ਸਹੇੜੀ ਪਿੰਡ ਤੋਂ ਲੈ ਕੇ ਫ਼ਤਹਿਗੜ੍ਹ ਸਾਹਿਬ ਗੁਰਦੁਆਰਾ ਜੋਤੀ ਸਰੂਪ ਤੱਕ ਨਗਰ ਕੀਰਤਨ ਇਹ ਹਰ ਸਾਲ ਸਜਾਇਆ ਜਾਂਦਾ ਹੈ ਤੇ ਇਸ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸਵੇਰੇ ਦਸ ਗਿਆਰਾਂ ਵਜੇ ਤੋਂ ਆਰੰਭ ਹੋ ਕੇ ਸਵੇਰੇ ਤਕਰੀਬਨ ਚਾਰ ਜਾਂ ਪੰਜ ਵਜੇ ਦੇ ਕਰੀਬ ਇਹ ਨਗਰ ਕੀਰਤਨ ਗੁਰਦੁਆਰਾ ਜੋਤੀ ਸਰੂਪ ਵਿਖੇ ਪਹੁੰਚਦਾ ਹੈ। ਤੇ ਖਾਸ ਗੱਲ ਇਸ ਦੇ ਵਿੱਚ ਇਹ ਹੈ ਕਿ ਇਸ ਦੇ ਵਿੱਚ ਉਸ ਰੱਥ ਨੂੰ ਵੀ ਸ਼ਾਮਲ ਕੀਤਾ ਜਾਂਦਾ ਹੈ ਜਿਸ ਦੇ ਵਿੱਚ ਕਦੇ ਉਹਨਾਂ ਪਾਪੀਆਂ ਦੁਆਰਾ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਨੂੰ ਬਿਠਾ ਕੇ ਸਰਹੰਦ ਦੇ ਸੂਬੇ ਦੇ ਪਾਸ ਲਿਜਾਇਆ ਗਿਆ ਸੀ। ਪਿੱਛੇ ਨਗਰ ਕੀਰਤਨ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੰਗਤਾਂ ਦਾ ਕਿੱਡਾ ਵੱਡਾ ਹਜੂਮ ਆ ਜਿਹੜਾ ਉਹ ਦੇਖ ਸਕਦੇ ਹੋ। ਸੰਗਤਾਂ ਕਿਸ ਤਰ੍ਹਾਂ ਉਹਨਾਂ ਨਿੱਕੀਆਂ ਜਿੰਦਾਂ ਦੇ ਜਿਹੜੀਆਂ ਸ਼ਹਾਦਤਾਂ ਨੇ ਉਹਨਾਂ ਨੂੰ ਯਾਦ ਕਰ ਰਹੀਆਂ ਨੇ। ਬੇਸ਼ੱਕ ਦੀ ਸਮਾਂ ਕਾਫੀ ਹੋ ਚੁੱਕਿਆ, ਠੰਡ ਵੀ ਬਹੁਤ ਜ਼ਿਆਦਾ, ਲੇਕਿਨ ਅਜਿਹੀ ਠੰਡ ਦੇ ਵਿੱਚ ਕਿਤੇ ਨਾ ਕਿਤੇ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਕੇ ਸੰਗਤਾਂ ਉਸ ਸਮੇਂ ਨੂੰ ਵੀ ਫੀਲ ਕਰਦੀਆਂ ਨੇ ਜਿਸ ਸਮੇਂ ਦੇ ਵਿੱਚ ਇੱਥੇ ਬਿਲਕੁਲ ਬਿਆਬਾਨ ਸੀ ਤੇ ਕਾਫੀ ਜੋ ਅੱਤਿਆਚਾਰ ਸੀ, ਆਪਾਂ ਕਹਿ ਸਕਦੇ ਹਾਂ ਕਿ ਅੱਤੇ ਅੱਤਿਆਚਾਰ ਦੀ ਹੱਦ ਉਸ ਸਮੇਂ ਜਿਹੜੀ ਜ਼ਾਲਮ ਸਰਕਾਰਾਂ ਦੁਆਰਾ ਸਾਹਿਬਜ਼ਾਦਿਆਂ ਦੇ ਉੱਤੇ ਕੀਤੀ ਗਈ ਸੀ ਤੇ ਉਹਨਾਂ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਅੱਜ ਨਗਰ ਕੀਰਤਨ ਜਿਹੜੇ ਉਹ ਸਜਾਏ ਜਾ ਰਹੇ ਨੇ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਦੇ ਵਿੱਚ ਇਹ ਨਗਰ ਕੀਰਤਨ, ਜਿਸ ਦੇ ਵਿੱਚ ਕਾਫੀ ਸੰਗਤਾਂ, ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਸੰਗਤਾਂ ਦਾ ਨਤਮਸਤਕ ਹੁੰਦੀਆਂ ਹੀ ਹੁੰਦੀਆਂ ਨੇ, ਨਾਲ ਹੀ ਕਾਫੀ ਜਿਹੜੀਆਂ ਧਾਰਮਿਕ ਹਸਤੀਆਂ ਨੇ ਉਹ ਵੀ ਇਸ ਦੇ ਵਿੱਚ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਦੀਆਂ ਨੇ। ਸੋ ਤੁਹਾਨੂੰ ਉਸ ਜਗ੍ਹਾ ਦੇ ਉੱਤੇ ਵੀ ਲੈ ਕੇ ਚੱਲਾਂਗੇ ਜਿੱਥੇ ਜਿਹੜਾ ਉਹ ਰਥ ਹੈ ਤੇ ਰਥ ਜਿਹੜਾ ਲੈ ਕੇ ਜਾਇਆ ਜਾਂਦਾ ਨਾਲ, ਜਿਸ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਗੰਗੂ ਦੀ ਸਹੇੜੀ ਤੋਂ ਜਦੋਂ ਮੋਰਿੰਡਾ ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਲਿਜਾਇਆ ਜਾਂਦਾ ਤੇ ਉਸ ਤੋਂ ਬਾਅਦ ਉੱਥੋਂ ਸਰਹੰਦ ਸੂਬੇ ਦੇ ਪਾਸ ਲੈ ਕੇ ਜਾਂਦਾ, ਉਹੀ ਰਥ ਅੱਜ ਇਸ ਨਗਰ ਕੀਰਤਨ ਦੇ ਵਿੱਚ ਵੀ ਨਾਲ ਦੀ ਨਾਲ ਸੰਗਤਾਂ ਦੇ ਦਰਸ਼ਨ ਦਿਦਾਰਿਆਂ ਦੇ ਲਈ ਐਜ਼ it is ਉਸ ਰਥ ਨੂੰ ਲੈ ਕੇ ਜਾਇਆ ਜਾਂਦਾ ਹੈ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਅਗਵਾਈ ਦੇ ਵਿੱਚ ਨਿਹੰਗ ਜਥੇਬੰਦੀਆਂ ਫੌਜ ਦੇ ਜਿਹੜੇ ਪਹੁੰਚਦੇ ਨੇ, ਸਾਰੀਆਂ ਨਿਹੰਗ ਜਥੇਬੰਦੀਆਂ ਪਹੁੰਚਦੀਆਂ ਨੇ ਤੇ ਗੁਰੂ ਮਹਾਰਾਜ ਦੀ ਜਿਹੜੀ ਪਾਲਕੀ ਹੈ ਉਸ ਦੇ ਵੀ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ ਨਾਲ ਦੀ ਨਾਲ।
ਕਾਫੀ ਲੰਬਾ ਕਹਿ ਸਕਦੇ ਹਾਂ ਆਪਾਂ, ਕਾਫੀ ਕਿਲੋਮੀਟਰਾਂ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਦੇ ਨਾਲ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸਵੇਰੇ ਦਸ ਵਜੇ ਤੋਂ ਲੈ ਕੇ ਦੂਸਰੇ ਦਿਨ ਸਵੇਰੇ ਪੰਜ ਜਾਂ ਛੇ ਵਜੇ ਤੱਕ ਦੀ ਜੇਕਰ ਗੱਲ ਕਰ ਲਈਏ ਤਾਂ ਇਹ ਨਗਰ ਕੀਰਤਨ ਦੀ ਜਿਹੜੀ ਸੰਪੂਰਨਤਾ ਹੈ ਗੁਰਦੁਆਰਾ ਜੋਤੀ ਸਰੂਪ ਵਿਖੇ ਕੀਤੀ ਜਾਂਦੀ ਹੈ। ਤੇ ਪਾਲਕੀ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ, ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਇਸ ਵੀਡੀਓ ਨੂੰ ਤਾਂ ਕਿ ਹਰ ਉਸ ਗੁਰਸਿੱਖ ਪਿਆਰੇ ਤੱਕ ਇਹ ਵੀਡੀਓ ਪਹੁੰਚ ਸਕੇ ਜੋ ਕਿਤੇ ਨਾ ਕਿਤੇ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਨਹੀਂ ਲਗਵਾ ਸਕੇ ਤੇ ਘਰ ਬੈਠ ਕੇ ਇਸ ਪੂਰੇ ਮਹਾਨ ਜੋ ਨਗਰ ਕੀਰਤਨ ਆ ਉਸ ਦੇ ਵਿੱਚ ਹਾਜ਼ਰੀ ਵੀ ਕਿਤੇ ਨਾ ਕਿਤੇ ਲਗਵਾਉਂਦੇ ਰਹਿਣ। ਪਾਲਕੀ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ। ਕਾਫੀ ਨਾਲ ਕਿਸੇ ਵੀ ਤਰ੍ਹਾਂ ਕੋਈ ਟ੍ਰੈਫਿਕ ਦੇ ਵਿੱਚ ਕੋਈ ਵਿਘਨ ਨਾ ਪਵੇ, ਕਿਸੇ ਵੀ ਤਰ੍ਹਾਂ ਦੀ ਕੋਈ ਹੁੜਦੰਗਬਾਜ਼ੀ ਨਾ ਕਰੇ। ਬਾਈਪਾਸ ਦੇ ਉੱਤੇ ਪਹੁੰਚ ਚੁੱਕਿਆ ਹੈ ਤੇ ਬਾਈਪਾਸ ਤੋਂ ਬਾਅਦ ਬਸੀ ਪਠਾਣਾ ਨਗਾਵਾਂ ਤੇ ਉਸ ਤੋਂ ਬਾਅਦ ਫ਼ਤਹਿਗੜ੍ਹ ਸਾਹਿਬ ਹੁੰਦਾ ਹੋਇਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਜਾ ਕੇ ਇਹਦੀ ਸੰਪੂਰਨਤਾ ਜਿਹੜੀ ਹੋਵੇਗੀ। ਸੋ ਬਿਲਕੁਲ ਜਿਸ ਤਰ੍ਹਾਂ ਪਾਲਕੀ ਸਾਹਿਬ ਤੋਂ ਬਾਅਦ ਤੁਹਾਨੂੰ ਉਸ ਰਥ ਦੇ ਵੀ ਦਰਸ਼ਨ ਕਰਾਵਾਂਗੇ, ਜਿਸ ਦੇ ਬਾਰੇ ਪਹਿਲਾਂ ਵੀ ਗੱਲ ਕੀਤੀ ਗਈ ਹੈ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਦੇ ਲਾਲਾਂ ਨੂੰ, ਮਾਤਾ ਗੁਜਰ ਕੌਰ ਨੂੰ ਇਸ ਰਥ ਦੇ ਵਿੱਚ ਬਿਠਾ ਕੇ ਸੂਬੇ ਦੀ ਕਚਹਿਰੀ ਤੱਕ ਪਹੁੰਚਦਾ ਕੀਤਾ ਗਿਆ ਸੀ, ਉਸ ਰਥ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬੇਸ਼ੱਕ ਦੀ ਜਿਹੜੇ ਨਾਲ ਬੈਲ ਨੇ ਉਹਨਾਂ ਦਾ ਵੀ ਨਾਲ ਦੀ ਨਾਲ ਖਿਆਲ ਰੱਖਿਆ ਜਾ ਰਿਹਾ ਕਿਉਂਕਿ ਮੌਸਮ ਕਾਫੀ ਠੰਡਾ ਹੈ ਤੇ ਨਾਲ ਦੀ ਨਾਲ ਸਾਰਿਆਂ ਨੂੰ ਤਸਵੀਰਾਂ ਜ਼ਰੂਰ ਤੁਹਾਨੂੰ ਦਿਖਾ ਰਹੇ ਹਾਂ ਕਿ ਬੈਲ ਜਿਹੜੇ ਮੂਹਰੇ ਲਗਾਏ ਗਏ ਨੇ ਤੇ ਉਸ ਤੋਂ ਬਾਅਦ ਉਹ ਸਿੱਖ ਕੌਮ ਦਾ ਰਥ ਹੈ ਜੀ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਲਾਲਾਂ ਨੂੰ, ਮਾਤਾ ਗੁਜਰ ਕੌਰ ਨੂੰ ਬਿਠਾ ਕੇ ਇਹ ਉਹ ਰਥ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜਿਸ ਦੇ ਵਿੱਚ ਬਿਠਾ ਕੇ ਕਦੇ ਗੁਰੂ ਸਾਹਿਬ ਦੇ ਲਾਲਾਂ ਨੂੰ, ਮਾਤਾ ਗੁਜਰ ਕੌਰ ਨੂੰ ਮੋਰਿੰਡੇ ਤੋਂ ਸੂਬੇ ਦੀ ਕਚਹਿਰੀ ਤੱਕ ਲਿਜਾਇਆ ਗਿਆ ਸੀ। ਉਸੇ ਰਥ ਨੂੰ ਇਸ ਨਗਰ ਕੀਰਤਨ ਦੇ ਵਿੱਚ ਨਾਲ ਦੀ ਨਾਲ ਲੈ ਕੇ ਜਾਇਆ ਜਾਂਦਾ, ਸੰਗਤਾਂ ਦੇ ਦਰਸ਼ਨ ਕਰਾਏ ਜਾਂਦੇ ਨੇ। ਗੁਰਦੁਆਰਾ ਗੁਰਦੁਆਰਾ ਗੰਗੂ ਕੀ ਸਹੇੜੀ ਤੋਂ ਲਗਾਤਾਰ ਜੋ ਸਵੇਰ ਤੋਂ ਨਗਰ ਕੀਰਤਨ ਹੈ ਤੇ ਇਸ ਤੋਂ ਬਾਅਦ ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਨਾਲ ਦੀ ਨਾਲ ਆਪਾਂ ਇਸ ਰਥ ਦੇ।
ਕਿਹੜਾ ਚੈਨਲ ਆ ਜੀ ਆਪਣਾ?
Progressive Punjab Tv ਤੇ ਸਿੰਘ ਮੀਡੀਆ ਚੈਨਲ ਦੋਨਾਂ ਤੇ ਚੱਲ ਰਿਹਾ ਲਾਈਵ।
ਠੀਕ ਹੈ, ਠੀਕ ਹੈ।
ਗੁਰੂ ਮਹਾਰਾਜ ਦੀ ਸੁੰਦਰ ਪਾਲਕੀ ਦੇ ਦਰਸ਼ਨ ਤੁਹਾਨੂੰ ਇੱਕ ਵਾਰ ਫੇਰ ਤੋਂ ਕਰਵਾ ਰਹੇ ਹਾਂ। ਬਹੁਤ ਹੀ ਸੋਹਣੇ ਫੁੱਲਾਂ ਦੇ ਨਾਲ ਪਾਲਕੀ ਸਾਹਿਬ ਸਜਾਈ ਗਈ ਹੈ। ਬਹੁਤ ਸੰਗਤਾਂ ਦਾ ਜਿਹੜੀਆਂ ਲੱਖਾਂ ਦੀ ਗਿਣਤੀ ਦੇ ਵਿੱਚ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੀਆਂ ਸੰਗਤਾਂ ਨੇ, ਉਹਨਾਂ ਦੇ ਨਾਲ ਬਹੁਤ ਹੀ ਹੌਲੀ ਹੌਲੀ ਕੀੜੀ ਦੇ ਚਾਲ ਜਿਹੜਾ ਇਹ ਨਗਰ ਕੀਰਤਨ ਹੈ ਉਹ ਅੱਗੇ ਤੋਂ ਅੱਗੇ ਜਿਹੜਾ ਆਪਣੇ ਚਾਲੇ ਦੇ ਉੱਤੇ ਚੱਲਿਆ ਹੋਇਆ ਹੈ ਤੇ ਸਾਰੀ ਰਾਤ ਜਿਹੜਾ ਇਹ ਨਗਰ ਕੀਰਤਨ ਐਸੇ ਤਰ੍ਹਾਂ ਚੱਲਦਾ ਰਹੇਗਾ। ਸੋ ਸਾਡੇ ਨਾਲ ਕੁਝ ਸਿੰਘ ਜਥੇਬੰਦੀਆਂ ਦੇ ਸਿੰਘ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ
ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਨਗਰ ਕੀਰਤਨ ਦੇ ਵਿੱਚ ਚੱਲ ਰਹੇ ਹੋ ਲਗਾਤਾਰ, ਬਹੁਤ ਸੰਗਤਾਂ ਦਾ ਵੀ ਹਜੂਮ ਆਪਾਂ ਦੇਖ ਰਹੇ ਹਾਂ, ਕੀ ਕਹਿਣਾ ਚਾਹੋਗੇ ਗੁਰੂ ਸਾਹਿਬਾਨ ਦੇ ਉਹਨਾਂ ਛੋਟੇ ਛੋਟੀਆਂ ਨਿੱਕੀਆਂ ਜਿੰਨਾ ਵੱਡਿਆਂ ਸਾਕਿਆਂ ਬਾਰੇ?
ਸੰਗਤਾਂ ਜੀ ਬਹੁਤ ਹਜੂਮ ਆ ਜੀ, ਸੰਗਤਾਂ ਜਾਣੀ ਕਿ ਇੰਨਾ ਕੁ ਆ, ਪਰ ਸਾਡੇ ਲੋਕਾਂ ਨੂੰ ਥੋੜ੍ਹਾ ਜਿਹਾ ਸਾਨੂੰ ਦੱਸਣਾ ਪੈ ਰਿਹਾ ਵੀ ਸਿਰ ਢੱਕੋ ਜਾਂ ਜੋੜੇ ਤਾਰੋ।
ਹੂੰ
ਇਹ ਥੋੜ੍ਹਾ ਜਿਹਾ ਚਾਹੇ ਤੁਸੀਂ ਐਜੂਕੇਸ਼ਨ 'ਤੇ ਲਾ ਲਓ, ਚਾਹੇ ਸਾਡਾ ਪ੍ਰਚਾਰਕਾਂ ਦਾ ਕਹਿ ਲਓ ਵੀ ਇਹ ਥੋੜ੍ਹਾ ਜਿਹਾ ਇਹਦੇ 'ਚ ਪ੍ਰੋਬਲਮ ਆ ਰਹੀ ਹੈ ਸਾਨੂੰ।
ਬਿਲਕੁਲ। ਹੂੰ ਹੂੰ
ਬਾਕੀ ਠੀਕ ਆ ਜੀ, ਸਹਿਯੋਗ ਮਿਲ ਰਿਹਾ, ਬਾਕੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦਾ ਵੀ ਸਹਿਯੋਗ ਮਿਲ ਰਿਹਾ ਜੀ ਸਾਨੂੰ।
ਜੀ। ਹੂੰ ਬੜਾ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ ਜੀ, ਨਾਮ ਜਪਦੇ ਹੋਏ ਚੱਲ ਰਹੇ ਹੋ ਜੀ।
ਹਾਂ ਜੀ, ਹਾਂ ਜੀ, ਸ਼ਾਂਤਮਈ ਨਾਲ, ਹਾਂ ਸ਼ਾਂਤਮਈ ਨਾਲ ਹੈ ਜੀ, ਪੂਰਾ ਸ਼ਾਂਤਮਈ ਹੈ।
ਕਿੰਨੇ ਕੁ ਵਜੇ ਸਵੇਰ ਤੱਕ ਪਹੁੰਚਣ ਦਾ ਹੈਗਾ ਵੀ ਕਿੰਨੇ ਕੁ ਵਜੇ ਪਹੁੰਚ ਜਾਓ?
ਇਹ ਸਵੇਰੇ ਜੀ ਚਾਰ ਕੁ ਵਜੇ ਤੱਕ ਦਾ ਜੀ, ਚਾਰ ਸਾਢੇ ਚਾਰ ਦਾ।
ਸਵੇਰੇ ਚਾਰ ਕੁ ਵਜੇ ਜੀ।
ਹਾਂ ਜੀ, ਚਾਰ ਕੁ ਵਜੇ ਤੱਕ ਪਹੁੰਚ ਜੂੰਗਾ ਜੀ।
ਜੀ। ਹੂੰ ਸਾਹਿਬਜ਼ਾਦਿਆਂ ਦਾ ਉਹ ਰੱਥ ਵੀ ਨਾਲ ਲੈ ਕੇ ਜਾ ਰਹੇ ਆ ਜਿਸ ਦੇ ਵਿੱਚ ਸਵਾਰ ਹੋ ਕੇ ਗਏ ਸੀ ਜੀ।
ਹਾਂ ਜੀ, ਹਾਂ ਜੀ, ਹਾਂ ਜੀ, ਰਥ ਲੈ ਕੇ ਜਾਂਦੇ ਆ ਜੀ ਨਾਲ। ਰਥ ਹਰੇਕ ਸਾਲ ਨਾਲ ਲੈ ਕੇ ਜਾਂਦੇ ਆ ਜੀ, ਅਤੇ ਆਪਣੇ ਜੋਤੀ ਸਰੂਪ ਬੈਕ ਸਾਈਡ ਗੁਰਦੁਆਰਾ ਸਾਹਿਬ, ਉੱਥੇ ਫਿਰ ਇਹਨਾਂ ਦਾ ਉਹ ਕਰਾ ਦਿੰਦੇ ਆ।
ਹੂੰ ਜੀ।
ਹਾਂ ਜੀ।
ਸੋ ਬਿਲਕੁਲ ਕੁਝ ਨੌਜਵਾਨ ਵੀ ਸਾਡੇ ਨਾਲ ਨੇ। ਭਾਈ ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਆਪਣਾ ਮੋਰਿੰਡਾ ਹੀ ਹੈ ਜੀ ਖਾਸ।
ਮੋਰਿੰਡੇ ਤੋਂ।
ਹਾਂਜੀ।
ਕਿਵੇਂ ਦੇਖਦੇ ਹੋ ਨਗਰ ਕੀਰਤਨ ਹਰ ਸਾਲ ਸਜਾਇਆ ਜਾਂਦਾ ਹੈ, ਸੰਗਤਾਂ ਦੀ ਆਮਦ ਹਰ ਸਾਲ ਵੱਧਦੀ ਹੈ
ਹਰੇਕ ਸਾਲ ਹੀ, ਹਰੇਕ ਸਾਲ ਸੰਗਤ ਵੱਧਦੀ ਹੈ ਜੀ ਬਹੁਤ ਜ਼ਿਆਦਾ। ਆਪਣੇ ਸ਼ਰਧਾਲੂ ਆ ਸੰਗਤ ਜੀ, ਬਹੁਤ ਜ਼ਿਆਦਾ ਪਿਆਰ ਨਾਲ ਆਉਂਦੇ ਆ ਜੀ ਸੰਗਤ, ਐਨ ਆਰਾਮ ਨਾਲ ਜਾਂਦੇ ਆ ਜੀ ਫ਼ਤਹਿਗੜ੍ਹ ਸਾਹਿਬ ਤੱਕ।
ਜੀ?
ਤੜ
ਕੋਈ ਹੋਰ ਤਰ੍ਹਾਂ ਦੀ ਹੋਰ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਨਗਰ ਕੀਰਤਨ 'ਚ ਕਈ ਹੁੱਲੜਬਾਜ਼ੀ ਵੀ ਕਰਦੇ ਆ, ਕੁਝ ਉਸ ਤਰ੍ਹਾਂ ਦੇ?
ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਜੀ, ਬਹੁਤ ਵਧੀਆ ਸਾਡੇ ਸਰਕਾਰ ਬਹੁਤ ਵਧੀਆ ਪ੍ਰਬੰਧ ਕਰ ਰਹੀ ਆ, ਪੁਲਿਸ ਵਾਲੇ ਚੰਗੇ ਨਾਲ ਘੁੰਮਦੇ ਆ ਜੀ, ਬਾਕੀ ਬਾਬਾ ਜੀ ਰਾਹੀਂ ਹੁੰਦੇ ਆ ਨਾਲ ਜੀ, ਐਨ ਵਧੀਆ ਆਰਾਮ ਨਾਲ ਜਾਂਦੇ ਹਾਂ ਜੀ, ਆਰਾਮ ਨਾਲ ਆਉਂਦੇ ਹਾਂ ਜੀ ਸੰਗਤ।
ਹੂੰ ਜੀ। ਕਿਸ ਚੀਜ਼ ਦੀ ਸੇਵਾ ਨਿਭਾ ਰਹੇ ਹੋ ਅੱਜ?
ਅੱਜ ਜੀ ਆਰਾਮ ਨਾਲ ਸੰਗਤ ਦੀ ਉਹ ਸੇਵਾ ਜੀ, ਬਸ ਜੋ ਲੋੜ ਪਵੇ ਸੰਗਤ ਨੂੰ ਉਹ ਕਰ ਰਹੇ ਹਾਂ ਜੀ ਪਹਿਲਾਂ।
ਸੋ ਬਿਲਕੁਲ ਸੰਗਤ ਦੇ ਵਿੱਚ ਜਿਸ ਤਰ੍ਹਾਂ ਲਗਾਤਾਰ ਆਪਣੀਆਂ ਆਪਣੀਆਂ ਸੇਵਾਵਾਂ, ਇਹ ਕੋਈ ਉਹ ਸੇਵਾਵਾਂ ਨਹੀਂ ਵੀ ਜਿਹੜੀਆਂ ਕਿਸੇ ਦੁਆਰਾ ਲਗਾਈਆਂ ਗਈਆਂ ਹੋਣ, ਆਪਣੇ ਆਪ ਆਪਣੇ ਆਪ ਮੁਹਾਰੇ ਹੋ ਕੇ ਜਿਹੜੀਆਂ ਸੰਗਤਾਂ ਨੇ ਸੇਵਾ ਨਿਭਾ ਰਹੀਆਂ ਨੇ। ਤੇ ਉਸ ਤੋਂ ਬਾਅਦ ਅੱਗੇ ਵੱਲ ਵੀ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ, ਜਿੱਥੇ ਬਿਲਕੁਲ ਸੇਵਾਦਾਰ ਆਪਣੇ ਆਪ ਜਿਹੜੀਆਂ ਡਿਊਟੀਆਂ ਨੇ ਉਹ ਸੰਭਾਲ ਰਹੇ ਨੇ ਤੇ ਰਸਤੇ ਦੇ ਵਿੱਚ ਕਿਸੇ ਵੀ ਤਰ੍ਹਾਂ ਸੰਗਤ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਉਸ ਦੇ ਲਈ ਵੀ ਲਗਾਤਾਰ ਲੱਗੇ ਹੋਏ ਆ। ਤੇ ਨਾਲ ਤੁਹਾਨੂੰ ਇੱਕ ਵਾਰ ਪਿੱਛੇ ਤੱਕ ਜ਼ਰੂਰ ਲੈ ਕੇ ਚੱਲਾਂਗੇ ਆਪਾਂ ਨਗਰ ਕੀਰਤਨ ਦੇ ਵਿੱਚ। ਗੁਰੂ ਮਹਾਰਾਜ ਦੇ ਪਿੱਛੇ ਪਿੱਛੇ ਜਿਹੜੇ ਗੁਰੂ ਘਰ ਦੇ ਕੀਰਤਨੀਏ ਆ, ਸੰਤ ਮਹਾਂਪੁਰਸ਼ ਨੇ, ਜਿੱਥੇ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕਰਦੇ ਨੇ। ਜ਼ਿਕਰਯੋਗ ਹੈ ਕਿ ਸੰਤ ਬਾਬਾ ਅਵਤਾਰ ਸਿੰਘ ਧੂਲਕੋਟ ਵਾਲੇ ਤੇ ਉਹਨਾਂ ਦੇ ਨਾਲ ਕਾਫੀ, ਸੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਵੱਡਾ ਜੋ ਟਰਾਲਾ ਹੈ ਉਸ ਦੇ ਉੱਤੇ ਦੀਵਾਨ ਸਜਾਏ ਗਏ ਨੇ ਤਾਂ ਕਿ ਚੱਲਦੇ ਚੱਲਦੇ ਜਿੱਥੇ ਸੰਗਤ ਨੂੰ ਕੀਰਤਨ ਦੇ ਨਾਲ ਨਿਹਾਲ ਕੀਤਾ ਜਾਵੇ ਤੇ ਉਸੇ ਤਰ੍ਹਾਂ ਸੰਗਤ ਜਿਹੜੀ ਨਹੀਂ ਵੀ ਜ਼ਿਆਦਾ, ਕਿਉਂਕਿ ਸਫ਼ਰ ਬਹੁਤ ਲੰਬਾ ਹੁੰਦਾ ਹੈ ਤੇ ਇਸ ਦੇ ਵਿੱਚ ਨਹੀਂ ਚੱਲ ਸਕਦੇ, ਤਾਂ ਉਹਨਾਂ ਨੂੰ ਵੀ ਬੈਠਣ ਦੇ ਲਈ ਵੀ ਅਰੇਂਜਮੈਂਟ, ਟਰੈਕਟਰ ਟਰਾਲੀਆਂ ਦੀ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਇਸ ਨਗਰ ਕੀਰਤਨ ਦੇ ਵਿੱਚ ਨਾਲ ਦੀ ਨਾਲ ਚੱਲੇ ਹੋਏ ਨੇ।
ਪੋਤੇ ਤੁਰਦੇ ਆ ਤੇ ਮਾਤਾ ਦਾਦੀ ਮਾਂ ਠੰਡੇ ਬੁਰਜ ਤੇ ਖੜ ਕੇ ਦੇਖਦੀ ਹੋਣੀ ਆ ਪੋਤਿਆਂ ਨੂੰ।
ਅੱਗੇ ਜਾ ਕੇ
ਉਹ ਜਿਵੇਂ ਮੂਲ ਨਾਲੋਂ ਵਿਆਜ ਪਿਆਰਾ, ਪੋਤੇ ਪਿਆਰੇ ਦਾਦੀਆਂ ਨੂੰ, ਜਿਵੇਂ ਮੂਲ ਨਾਲੋਂ ਵਿਆਜ ਪਿਆਰਾ, ਪੋਤੇ ਪਿਆਰੇ ਦਾਦੀਆਂ ਨੂੰ। ਪੋਤੇ ਪਿਆਰੇ ਦਾਦੀਆਂ ਨੂੰ, ਪੋਤੇ ਪਿਆਰੇ ਦਾਦੀਆਂ।
ਸੋ ਪੜਾਅ ਦਰ ਪੜਾਅ ਜਿਹੜਾ ਨਗਰ ਕੀਰਤਨ ਹੈ ਉਹ ਫ਼ਤਹਿਗੜ੍ਹ ਸਾਹਿਬ ਵੱਲ ਵੱਧਦਾ ਚੱਲਦਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਅੱਗੇ ਤੱਕ ਦੀ ਸਾਰੀ ਇਸ ਨਗਰ ਕੀਰਤਨ ਦੀਆਂ ਤਸਵੀਰਾਂ ਆਪ ਦੇ ਸਨਮੁਖ ਲੈ ਕੇ ਆਉਣ ਦੀਆਂ। ਤੇ ਪਿੱਛੇ ਹੋਰ ਵੀ ਕਾਫੀ ਵਹੀਕਲ ਨੇ ਜਿਹੜੇ ਇਸ ਨਗਰ ਕੀਰਤਨ ਦੇ ਨਾਲ ਨਾਲ ਚੱਲਦੇ ਨੇ।
ਮੂਲ ਨਾਲ ਪਿਆਜ ਪਿਆਰਾ ਪੁੱਤ ਪਿਆਰੇ ਦਾਦੀਆਂ, ਜਿਵੇਂ ਮੂਲ ਨਾਲੋਂ ਪਿਆਜ ਪਿਆਰਾ ਪੁੱਤ ਪਿਆਰੇ ਦਾਦੀਆਂ ਨੂੰ।
ਸੋ ਛੋਟੇ ਛੋਟੇ ਬੱਚੇ ਉਹ ਵੀ ਇਸ ਨਗਰ ਕੀਰਤਨ ਦੇ ਵਿੱਚ ਆਪਣੇ ਮਾਪਿਆਂ ਦੇ ਨਾਲ, ਬਿਲਕੁਲ ਇਹ ਜ਼ਰੂਰੀ ਵੀ ਹੈ ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਜੇਕਰ ਆਪਣੇ ਇਤਿਹਾਸ ਬਾਰੇ ਨਹੀਂ ਦੱਸਾਂਗੇ ਤਾਂ ਇਹਨਾਂ ਬੱਚਿਆਂ ਨੂੰ, ਇਹਨਾਂ ਛੋਟੇ ਛੋਟੇ ਮਾਸੂਮ ਜਿੰਦਾਂ ਨੂੰ ਉਹਨਾਂ ਸਾਹਿਬਜ਼ਾਦਿਆਂ ਬਾਰੇ, ਉਹਨਾਂ ਦੀਆਂ ਸ਼ਹਾਦਤਾਂ ਬਾਰੇ ਕਿਸ ਤਰ੍ਹਾਂ ਪਤਾ ਲੱਗੇਗਾ।
ਹੋ ਜਾ ਵੀਰੇ ਮਾੜਾ ਲਾ ਕੇ।
ਸੋ ਬਿਲਕੁਲ ਜਿਸ ਤਰ੍ਹਾਂ ਪਹਿਲਾਂ ਵੀ ਸਿੰਘ ਸਾਹਿਬਾਨ ਦੁਆਰਾ ਵਿੱਚ ਗੱਲਬਾਤ ਦੇ ਦੌਰਾਨ ਕਿਹਾ ਗਿਆ ਸੀ ਕਿ ਕਾਫੀ ਲੋਕਾਂ ਨੂੰ ਕਹਿਣਾ ਪੈ ਰਿਹਾ ਹੈ ਕਿ ਆਪਣੇ ਸਿਰ ਢੱਕ ਲਵੋ। ਕਿਤੇ ਨਾ ਕਿਤੇ ਜੇਕਰ ਬੱਚਿਆਂ ਨੂੰ ਅਸੀਂ ਆਪਣੇ ਇਤਿਹਾਸ ਨਾਲ ਜੋੜਾਂਗੇ, ਬੱਚਿਆਂ ਨੂੰ ਅਜਿਹੇ ਜਿਹੜੇ ਸਾਡੇ ਇਤਿਹਾਸਿਕ ਜੋ ਸ਼ਹਾਦਤਾਂ ਨੇ ਉਹਨਾਂ ਬਾਰੇ ਅਸੀਂ ਜਾਣਕਾਰੀ ਦੇਵਾਂਗੇ ਤਾਂ ਉਹਨਾਂ ਨੂੰ ਜਿੱਥੇ ਇਸ ਠੰਡ ਬਾਰੇ ਪਤਾ ਲੱਗੇਗਾ, ਇਸ ਠੰਡ ਦੇ ਵਿੱਚ ਕੀ ਕੁਝ ਇਤਿਹਾਸ ਦੇ ਵਿੱਚ ਸਾਡੇ ਬੱਚਿਆਂ ਦੇ ਉੱਤੇ, ਸਾਡੇ ਗੁਰੂ ਸਾਹਿਬਾਨਾਂ ਦੇ ਉੱਤੇ ਜੋ ਕੁਝ ਹੋਇਆ ਉਸ ਬਾਰੇ ਉਹਨਾਂ ਬਾਰੇ ਵੀ ਜਾਣਕਾਰੀ ਉਹਨਾਂ ਨੂੰ ਮਿਲ ਸਕੇਗੀ।
ਉਹ ਝੱਲਿਆ ਨਹੀਂ ਜਾਣਾ ਮੈਥੋਂ ਲਾਲਾਂ ਦਾ ਵਿਛੋੜਾ, ਝੱਲਿਆ ਨਹੀਂ ਜਾਣਾ ਮੈਥੋਂ ਲਾਲਾਂ ਦਾ ਵਿਛੋੜਾ, ਉਹ ਝੱਲਿਆ ਨਹੀਂ ਜਾਣਾ ਮੈਥੋਂ ਲਾਲਾਂ ਦਾ ਵਿਛੋੜਾ, ਝੱਲਿਆ ਨਹੀਂ ਜਾਣਾ ਮੈਥੋਂ ਲਾਲਾਂ ਦਾ ਵਿਛੋੜਾ, ਉਹ ਝੱਲਿਆ ਨਹੀਂ ਜਾਣਾ ਮੈਥੋਂ ਲਾਲਾਂ ਦਾ ਵਿਛੋੜਾ, ਝੱਲਿਆ ਨਹੀਂ ਜਾਣਾ ਮੈਥੋਂ ਲਾਲਾਂ ਦਾ ਵਿਛੋੜਾ, ਉਹ ਝੱਲਿਆ ਨਹੀਂ ਜਾਣਾ ਮੈਥੋਂ ਲਾਲਾਂ ਦਾ ਵਿਛੋੜਾ, ਝੱਲਿਆ ਨਹੀਂ ਜਾਣਾ ਮੈਥੋਂ ਲਾਲਾਂ ਦਾ ਵਿਛੋੜਾ।
ਸੋ ਇੱਕ ਪਾਸੇ ਸੰਗਤ ਜਿੱਥੇ ਫ਼ਤਹਿਗੜ੍ਹ ਸਾਹਿਬ ਨੂੰ ਕੂਚ ਕਰ ਰਹੀ ਹੈ ਤੇ ਨਾਲ ਹੀ ਦੂਸਰੇ ਪਾਸੇ ਕਾਫੀਆਂ ਸੰਗਤਾਂ ਨੇ ਜਿਹੜੀਆਂ ਫ਼ਤਹਿਗੜ੍ਹ ਸਾਹਿਬ ਵਿਖੇ ਗੁਰੂ ਸਾਹਿਬਾਨ ਨੂੰ ਨਤਮਸਤਕ ਹੋ ਕੇ ਸ਼ਰਧਾ ਦੇ ਫੁੱਲ ਭੇਟ ਕਰਕੇ ਜਿਹੜੇ ਵਾਪਸੀ ਦੇ ਉੱਤੇ। ਸੋ ਇੱਕ ਵਾਰ ਫੇਰ ਤੁਹਾਨੂੰ ਉਸ ਇਤਿਹਾਸਿਕ ਸਿੱਖ ਕੌਮ ਦੀ ਧਰੋਹਰ ਆਪਾਂ ਕਹਿ ਸਕਦੇ ਹਾਂ ਜਿਸ ਦੇ ਦਰਸ਼ਨ ਕਰਾ ਰਹੇ ਹਾਂ, ਉਸ ਰਥ ਦੇ ਜਿਸ ਦੇ ਵਿੱਚ ਕਦੇ ਛੋਟੀਆਂ-ਛੋਟੀਆਂ ਮਾਸੂਮ ਜਿੰਦਾਂ ਜਿਨ੍ਹਾਂ ਨੂੰ ਚਮ ਮੋਰਿੰਡੇ ਦੀ ਜੇਲ੍ਹ ਤੋਂ, ਕੋਤਵਾਲੀ ਸਾਹਿਬ ਤੋਂ ਲੈ ਕੇ ਫ਼ਤਹਿਗੜ੍ਹ ਸਾਹਿਬ ਸੂਬੇ ਦੀ ਕਚਹਿਰੀ ਤੱਕ ਇਸ ਰਥ ਦੇ ਵਿੱਚ ਜਿਹੜਾ ਲੈ ਕੇ ਜਾਇਆ ਗਿਆ ਸੀ, ਉਸ ਰਥ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ।
ਮਾਤਾ ਗੁਜਰ ਕੌਰ ਬਾਰਾਂ ਪੋਹ ਨੂੰ ਸਾਹਿਬਜ਼ਾਦੇ ਪੇਸ਼ੀ ਤੇ ਜਾਂਦੇ ਆ। ਦੂਜੇ ਦਿਨ ਮਾਤਾ ਗੁਜਰ ਕੌਰ ਠੰਡੇ ਬੁਰਜ ਤੇ ਖੜੀ ਹੈ, ਦੇਖਦੀਆਂ ਪੰਕਤੀਆਂ ਪੜ੍ਹਦੀ ਹੈ। ਵਿਛੋੜਾ ਸੁਣੇ ਦੁੱਖ, ਕਿੱਡਾ ਦੁੱਖ ਆ ਵਿਛੋੜੇ ਦਾ, ਬਹੁਤ ਵੱਡਾ ਦੁੱਖ ਆ ਵਿਛੋੜੇ। ਕੋਈ ਮਾਮੂਲੀ ਗੱਲ ਨਹੀਂ ਤੇ ਦਾਦੀ ਮਾਂ ਦੇ ਸਾਹਮਣੇ ਪੁੱਤ ਸ਼ਹੀਦ ਹੁੰਦੇ ਹੋਣ, ਕਿੱਡਾ ਵੱਡਾ ਦੁੱਖ ਹੈ। ਕਬੀਰ ਵੀ ਵਿਛੋੜੇ ਦਾ ਦੁੱਖ ਦੱਸ ਦੱਸਦਾ। ਕਬੀਰ ਕੀ ਕਹਿੰਦਾ?
ਬਿਲਕੁਲ ਥਾਂ ਥਾਂ ਦੇ ਉੱਤੇ ਜਿੱਥੇ
ਜਿਹੜਾ ਰਾਮ ਦਾ
ਥਾਂ ਥਾਂ ਦੇ ਉੱਤੇ ਸੰਗਤ ਲਈ ਲੰਗਰ ਲਗਾਏ ਜਾ ਰਹੇ ਨੇ। ਬੇਸ਼ੱਕ ਦੀ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀਆਂ ਵੀ ਕੀਤੀਆਂ ਗਈਆਂ ਸੀ ਕਿ ਬਿਲਕੁਲ ਜਿਹੜੇ ਸਾਦੇ ਦਾਲ ਫੁਲਕਾ ਉਹੀ ਲੰਗਰਾਂ ਦੇ ਵਿੱਚ ਇਸ ਵਾਰ ਲਗਾਇਆ ਜਾਵੇ ਤੇ ਉਸ ਦੇ ਨਾਲ ਸੋ ਜਿਹੜੇ ਜਿਹੜੇ ਵੀ ਸਾਡੇ ਦਰਸ਼ਕ, ਸਾਡੇ ਵੀਰ ਸਾਡੇ ਇਸ ਲਾਈਵ ਟੈਲੀਕਾਸਟ ਨੂੰ ਦੇਖ ਰਹੇ ਹਨ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣ ਇਸ ਵੀਡੀਓ ਨੂੰ, ਤਾਂ ਕਿ ਹਰ ਇੱਕ ਸਿੱਖ ਸੰਗਤ ਤੱਕ ਜਿਹੜੀ ਇਹ ਵੀਡੀਓ ਆ ਪਹੁੰਚ ਸਕੇ। ਚੜ ਜਾਓ, ਮੈਂ ਉਹਨੂੰ ਲੈ ਕੇ ਚੱਲਦਾ ਨਾਲ।
ਨਹੀਂ ਫਿਰ ਰੱਖਣਾ ਔਖਾ ਹੋਣਾ ਨਾ।
ਉਹਨੂੰ ਭੇਜਦਾ ਤੁਹਾਡੇ ਨਾਲ, ਉਹਨੂੰ ਭੇਜ ਦਿੰਦਾ।
ਦੇਖ ਲਓ।
ਉਹ ਉਹਦਾ ਮੈਨੂੰ ਪਤਾ, ਉਹ ਨਾ ਪਤੰਦਰ ਜ਼ਿਆਦਾ ਹਲਕੇ 'ਚ ਲੈ ਜਾਂਦਾ ਫਿਰ।
ਮੈਨੂੰ ਫੜਾ ਦਿਓ।
ਲੈ ਜਾਂਦਾ ਨਾਲੇ ਮੈਂ। ਇੰਨਾ ਕੁਝ ਕਿੱਥੋਂ ਫੜੋਗੇ? ਸਹੀ ਆਵਾਜ਼ ਵਧੀਆ।
ਅਨੰਦਪੁਰ ਦੀਆਂ ਗਲੀਆਂ ਸਾਨੂੰ ਸੁੰਨੀਆਂ ਲੱਗਣਗੀਆਂ, ਸੁੰਨੀਆਂ ਲੱਗਣਗੀਆਂ ਸਾਡੇ ਬਾਪੂ ਤੋਂ।
ਆ ਚੱਲ ਰਿਹਾ, ਆ ਚੱਲ ਰਿਹਾ।